ਹਾਂਜੀ, ਅੱਜ ਤੁਹਾਨੂੰ ਆਹ ਦੋ ਗੱਭਰੂਆਂ ਬਾਰੇ ਦੱਸਦੇ ਆਂ, ਪੰਜਾਬ ਦੇ ਦੋ ਹੋਣਹਾਰ ਗੱਭਰੂ, ਸੇਠੀ ਤੇ ਰਫਤਾਰ। ਹੋਣਹਾਰ ਗੱਭਰੂ ਨੇ ਪੰਜਾਬ ਦੇ। ਆ ਪਹਿਲਾ ਭੈਣ ਚੋ ਜਾਪਾਨੀ ਮੁੱਛਾਂ ਵਾਲਾ, ਦੂਜੇ ਦੇ ਮੁੱਛ ਹੀ ਨਹੀਂ ਹੈਗੀ, ਬੁੰਡ ਮਾਰੋ। ਤੇ ਇਹਨਾਂ ਨੇ ਇਹ ਪਤਾ ਨਹੀਂ ਕੀ ਪੰਜਾਬ ਦੇ ਰਾਖੇ ਬਣੇ ਫਿਰਦੇ ਨੇ। ਭੈਣ ਦੀ ਲੰਨ, ਮੈਨੂੰ ਤਾਂ ਅੱਜ ਤੱਕ ਇਹਨਾਂ ਦੀ ਇੱਕ ਚੀਜ਼ ਵੀ ਸਮਝ ਨਹੀਂ ਆਈ ਜ਼ਿੰਦਗੀ 'ਚ ਕਦੇ। ਸਾਲ ਤਾਂ ਮੈਨੂੰ ਹੋ ਗਿਆ ਦੇਖਦੇ ਨੂੰ ਇਹਨੂੰ ਫੇਸਬੁੱਕ ਤੇ, ਕਦੇ ਕਾਸੇ ਤੇ। ਆਹ ਜੁੱਤੀਆਂ ਵੇਚਣ ਵਾਲੇ ਨੂੰ, ਹੈਂ, ਤੂੰ ਟਾਈਮ ਪਾ, ਤੂੰ ਟਾਈਮ ਪਾ, ਭੈਣ ਚੋਦਾਂਗੇ, ਨੰਬਰ ਦੇ, ਲੋਕੇਸ਼ਨ ਦੇ। ਉਹੀ ਇਹਦਾ ਕੋਈ ਪੰਜਾਬ ਨੂੰ ਫਾਇਦਾ ਹੋਇਆ ਇਹਨਾਂ ਦਾ 1% ਵੀ ਦੋਵਾਂ ਦਾ? ਉਹ ਦੂਜਾ ਵਿਊ ਲੈਣ ਮਾਰਦਾ ਭੈਣ ਦਾ ਯਾਰ, ਸਾਰਾ ਦਿਨ ਕੀਲੀ ਜਾਂਦਾ। ਇਹ ਵੱਖਰੀ ਰਾਖੇ ਬਣੇ ਨੇ ਦੋਵੇਂ ਪੰਜਾਬ ਦੇ, ਭੈਣ ਚੋਦਾਵੇ ਦੁਨੀਆਦਾਰੀ ਖੜ ਕੇ ਵੱਖਰੀ ਰਾਖੇ ਬਣੇ ਨੇ। ਉਹ ਦੂਜਾ ਉਹੀ ਕੀਲੀ ਜਾਂਦਾ ਸਾਰਾ ਦਿਨ ਫੇਸਬੁੱਕ ਤੇ ਵਿਊ ਲੈਣ ਦਾ ਮਾਰਾ, ਰੋਜ਼ ਨਵਾਂ ਮੁੱਦਾ ਚੱਕ ਕੇ ਬਹਿ ਜਾਂਦਾ। ਨਾ ਇਹਨਾਂ ਨੇ ਕਦੇ ਟਾਈਮ ਪਾਇਆ ਭੈਣ ਚੋਦਾਂ ਨੇ, ਨਾ ਕਦੇ ਲੋਕੇਸ਼ਨ ਫੜੀ ਇੱਕ ਦੂਜੇ ਦੀ, ਚੱਕੀ ਲੋਕੇਸ਼ਨ, ਨਾ ਕਦੇ ਮੈਂ ਲੜਦੇ ਦੇਖੇ। ਭੈਣ ਦੇ ਯਾਰ ਕੀਲੀ ਜਾਂਦੇ ਨੇ। ਆਹ ਦੂਜਾ ਦੇਖ ਲੈ, ਆਹ ਸੇਠੀ ਜਾਪਾਨੀ ਮੁੱਛਾਂ ਵਾਲਾ। ਇਹ ਭੈਣ ਚੋ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਵਾਹਿਗੁਰੂ ਨੂੰ ਮੰਨ ਕੇ ਕਹਿਣਾ ਇੱਕ ਚੀਜ਼, ਜਿੱਥੇ ਸੰਤ ਭਿੰਡਰਾਂ ਵਾਲੇ ਦੀ ਫੋਟੋ ਪਈ ਆ, ਬਾਬਾ ਦੀਪ ਸਿੰਘ ਦੀ ਫੋਟੋ ਪਈ ਆ, ਉੱਥੇ ਜੁੱਤੀਆਂ ਵੇਚੀ ਜਾਂਦਾ ਉੱਥੇ, ਹਨਾ। ਫਿਰ ਆਪਾਂ ਕਹਿ ਦਿੰਦੇ ਆ ਬਾਅਦ ਚ, "ਇਹ ਸੇਠੀ ਤਾਂ ਬਹੁਤ ਪੰਜਾਬ ਲਈ ਖੜਿਆ।" ਇਹਨੂੰ ਇੰਨੀ ਅਕਲ ਨਹੀਂ ਸਾਲੇ ਨੂੰ, ਜਿੱਥੇ ਸੰਤਾਂ ਦੀ ਫੋਟੋ ਲਾਈ ਐ ਇਹਨੇ, ਉਸੇ ਟੇਬਲ ਤੇ ਜੁੱਤੀਆਂ ਰੱਖੀ ਬੈਠਾ ਹੁੰਦਾ। ਆਹ ਜੋੜਾ ਜੁੱਤੀਆਂ ਦੇਖ ਲਓ, ਆਹ ਜੋੜਾ, ਉੱਥੇ ਬਾਬਾ ਦੀਪ ਸਿੰਘ ਦੀ ਫੋਟੋ ਪਈ ਆ ਨਾਲ ਹੀ। ਹੈਂ, ਇਹ ਉਹ ਨਹੀਂ ਲੋਕ ਗੌਰ ਕਰਦੇ। ਆਹ ਜਾਪਾਨੀ ਮੁੱਛਾਂ ਵਾਲਿਆਂ ਨੇ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਫਾਇਦਾ ਹੋਇਆ ਪੰਜਾਬ ਨੂੰ ਹਜੇ ਤੱਕ।